ਘੱਗਰ ਦਾ ਜਲ ਪੱਧਰ ਖਤਰੇ ਕੇ ਨਿਸ਼ਾਨ ਤੋਂ ਹੈ। ਖਨੌਰੀ ਤੇ ਜਿਹੜਾ ਘੱਗਰ ਦਾ ਲੈਵਲ ਇਸ ਵਕਤ ਚੱਲ ਰਿਹਾ ਹੈ 10:15 ਵਜੇ 750.6, ਜੋ ਕਿ ਖਤਰੇ ਕੇ ਨਿਸ਼ਾਨ ਤੋਂ ਉੱਤੇ ਵਗ ਰਹੀ ਹੈ ਘੱਗਰ। ਉੱਥੇ ਵੀ ਪਾਣੀ ਕੀ ਡਾਬ ਲੱਗੀ ਹੋਈ ਹੈ। ਇਸੀ ਤਰ੍ਹਾਂ ਹਰਿਆਣਾ ਦਾ ਜਿਹੜਾ ਧਰਮੇੜੀ ਸਮਾਣਾ ਹਲਕੇ ਦੇ ਨਾਲ ਪਿੰਡ ਹੈ, ਹਰਿਆਣਾ ਕੇ ਬਾਰਡਰ ਤੇ ਜਿਹੜੇ ਟਟਿਆਣਾ ਪਿੰਡ ਦੇ ਨਾਲ ਘੱਗਰ ਲੰਘ ਰਿਹਾ ਹੈ, ਉੱਥੇ ਵੀ 24.5 ਘੱਗਰ ਦਾ ਖਤਰੇ ਕੇ ਲੈਵਲ ਤੇ, 24 ਤੋਂ ਉੱਪਰ ਹੀ ਖਤਰਾ ਹੈ ਘੱਗਰ ਦਾ, ਉੱਥੇ ਜਿਹੜਾ ਲੈਵਲ ਚੱਲ ਰਿਹਾ। ਉੱਥੇ ਹਾਂਸੀ ਬੁਡਾਣਾ ਕੇ ਸਾਈਫਨ ਜਿਹੜਾ ਸਰੋਲਾ ਪਿੰਡ ਦੇ ਨਜ਼ਦੀਕ ਹਰਿਆਣਾ ਦਾ ਪਿੰਡ ਹੈ, ਉੱਥੇ ਹਾਂਸੀ ਬੁਡਾਣਾ ਨਹਿਰ ਦਾ ਜੋ ਨਿਰਮਾਣ ਕੀਤਾ ਗਿਆ 2007-8 ਦੇ ਵਿੱਚ, ਉਸਕੇ ਬਾਅਦ ਇੱਥੇ ਘੱਗਰ ਦੇ ਪਾਣੀ ਵਿੱਚ ਡਾਬ ਲੱਗ ਰਹੀ ਹੈ, ਜਿਸ ਕਰਕੇ ਇਹ ਕਰੀਬ 3-4 ਦਿਨ ਤੋਂ ਪਾਣੀ ਉਸੀ ਥਾਂ ਲੈਵਲ ਤੇ ਖੜਾ ਹੈ ਔਰ ਕਿਸਾਨ ਲਗਾਤਾਰ ਜਦੋਜਹਿਦ ਕਰ ਰਹੇ ਹੈ ਘੱਗਰ ਦੇ ਕੰਢਿਆਂ ਤੇ ਵੀ ਇਹ ਪਾਣੀ ਟੁੱਟ ਗਿਆ ਤਾਂ ਤਬਾਹੀ ਮਚਾਵੇਗਾ ਸਮਾਣਾ ਤੇ ਸ਼ੁਤਰਾਣਾ ਹਲਕੇ ਦੇ ਵਿੱਚ। ਔਰ ਹਰਿਆਣਾ ਦੇ ਪਿੰਡਾਂ ਜਿਹੜੇ ਕਰੀਬ 40-50 ਪਿੰਡ ਹਰਿਆਣਾ ਕੇ ਵੀ ਕੈਥਲ ਜ਼ਿਲ੍ਹੇ ਕੇ ਆਉਂਦੇ ਹੈ, ਉੱਥੇ ਵੀ ਘੱਗਰ ਨੁਕਸਾਨ ਪਹੁੰਚਾਵੇਗਾ। ਇਸ ਲਈ ਕਿਸਾਨਾਂ ਵੱਲੋਂ ਹੁਣ ਇਕਜੁੱਟ ਹੋਣਾ ਸ਼ੁਰੂ ਹੋ ਗਿਆ ਵੀ ਪਹਿਲਾਂ 2010 ਦੇ ਵਿੱਚ ਵੀ ਕਿਸਾਨਾਂ ਵੱਲੋਂ ਕਾਫੀ ਲੰਬਾ ਸੰਘਰਸ਼ ਕੀਤਾ ਗਿਆ ਘੱਗਰ ਇਸ ਹਾਂਸੀ ਬੁਡਾਣਾ ਸਾਈਫਨਾਂ ਦੇ ਲਈ, ਲੇਕਿਨ ਉਸ ਟਾਈਮ ਦੀ ਸਰਕਾਰਾਂ ਵੱਲੋਂ ਵੀ ਕੋਈ ਕਿਸਾਨਾਂ ਦੀ ਗੱਲ ਨਹੀਂ ਸੁਣੀ ਗਈ। ਲੇਕਿਨ ਹੁਣ ਫਿਰ ਕਿਸਾਨ ਸੰਘਰਸ਼ ਕਰਨ ਨੂੰ ਤਿਆਰ ਹੋਣ ਜਾ ਰਹੇ ਹੈ ਔਰ ਘੱਗਰ ਦੇ ਇਸ ਟਾਈਮ ਜਿਹੜੇ ਸਾਈਫਨ ਰੁਕੇ ਹੈ, ਉਸ ਕਰਕੇ ਪੰਜਾਬ ਦੇ 25, 30, 40 ਪਿੰਡ ਜਿਹੜੇ ਪ੍ਰਭਾਵਿਤ ਹੋ ਰਹੇ। ਇਨ ਪਿੰਡਾਂ ਦੇ ਵਿੱਚ ਹੈ ਸਰੋਲਾ, ਇਹ ਪੰਜਾਬ ਦਾ ਪਿੰਡ ਧਰਮੇੜੀ, ਨਵਾਂ ਗਾਮ, ਸੱਸਾ ਗੁਜਰਾ, ਹਰੀਨਗਰ, ਹਸਨਪੁਰ ਮਾਂਗਟਾ, ਭਗਵਾਨਪੁਰ, ਘਿਓਰਾ, ਬਲਬੇੜਾ, ਬੀਬੀਪੁਰ ਅਤੇ ਹਰਿਆਣਾ ਕੇ ਸਰੋਲਾ, ਦਾਬਾ, ਚਾਬਾ, ਖਮੇੜਾ, ਰੱਤਾ ਖੇੜਾ, ਬੋਹਪੁਰ, ਕਸੋਲੀ, ਉਲਟਪੁਰ, ਇਹ ਹਰਿਆਣਾ ਕੇ ਪਿੰਡ ਵੀ ਹੈ। ਇਸ ਘੱਗਰ ਦੀ ਡਾਬ ਕਰਕੇ ਹਾਂਸੀ ਬੁਡਾਣਾ ਸਾਈਫਨ ਜਿਹੜੀ ਡਾਬ ਲੱਗਦੀ ਹੈ, ਉਸ ਕਰਕੇ ਹਰਿਆਣਾ ਕੇ ਪਿੰਡ ਵੀ ਕਰੀਬ 100 ਪਿੰਡਾਂ ਕੇ ਕਿਸਾਨ ਇਕੱਠੇ ਹੋ ਕੇ ਸੰਘਰਸ਼ ਕਰੇਂਗੇ। ਲੇਕਿਨ ਹਰਿਆਣਾ ਸਰਕਾਰ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਮਿਲ ਕੇ ਇਹ ਜਿਹੜੇ ਹਾਂਸੀ ਬੁਡਾਣਾ ਨਹਿਰ ਬਣਾਈ ਗਈ ਸੀ ਹਰਿਆਣਾ ਦੇ ਦੱਖਣ ਹਰਿਆਣਾ ਦੇ ਵਿੱਚ ਪਾਣੀ ਲਿਆਉਣ ਦੇ ਲਈ, ਪਾਣੀ ਤੋਂ ਨਹੀਂ ਗਿਆ, ਲੇਕਿਨ ਇਸ ਇਲਾਕੇ ਨੂੰ ਪਾਣੀ ਵਿੱਚ ਜ਼ਰੂਰ ਡੁਬੋ ਦਿੱਤਾ ਹੈ। ਹੜ੍ਹਾਂ ਜਬ ਘੱਗਰ ਚੜ੍ਹਦਾ ਹੈ, ਹਰਿਆਣਾ ਪੰਜਾਬ ਕੇ ਜਿਹੜੇ 100 ਪਿੰਡ ਹੈ ਉਹਨਾਂ ਨੂੰ ਫਸਲਾਂ ਨੂੰ ਤਬਾਹ ਕਰਦਾ ਹੈ ਔਰ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਹੈ। ਹੁਣ ਇਸ ਦੇ ਲਈ ਕਿਸ ਤਰ੍ਹਾਂ ਫੈਸਲਾ ਸਰਕਾਰਾਂ ਲੈਂਦੀਆਂ ਸਮਾਂ ਦੱਸੇਗਾ, ਲੇਕਿਨ ਕਿਸਾਨਾਂ ਨੇ ਹੁਣ ਇਹ ਵੀ ਫੈਸਲਾ ਕੀਤਾ ਕਿ ਅਸੀਂ ਇਸ ਦੇ ਲਈ ਵੀ ਸੰਘਰਸ਼ ਕਰਾਂਗੇ।
ਦੇਖੋ, ਜਦੋਂ ਦੀ ਨਹਿਰ ਬਣੀ ਆ ਹਾਂਸੀ ਬੁਟਾਣਾ, ਉਸੇ ਸਮੇਂ ਤੋਂ ਜਿਹੜਾ ਹਲਕੇ ਸਮਾਣੇ ਦੇ 20-25 ਪਿੰਡਾਂ ਦਾ ਜਿਹੜਾ ਹੈਗਾ ਬਹੁਤ ਸਾਰਾ ਮਾਲੀ ਨੁਕਸਾਨ ਹੈ ਜਿਹੜਾ ਹੁੰਦਾ, ਕਿਉਂਕਿ ਨਹਿਰ ਬਣਾਉਣ ਸਮੇਂ ਜਿਹੜਾ ਪਾਣੀ ਦਾ ਬਹਾਅ ਹੈ ਉਹਨੂੰ ਨਹੀਂ ਦੇਖਿਆ ਗਿਆ। ਉਹਨਾਂ ਦੇ ਵਿੱਚੋਂ ਮੈਨੂੰ ਲੱਗਦਾ 2 ਜਾਂ 3 ਗੇਟ ਜਿਹੜੇ ਚੱਲ ਰਹੇ ਨੇ, ਬਾਕੀ ਸਾਰੇ ਡਾਪ ਲਾ ਕੇ ਮਿੱਟੀ ਦੀ ਉਹ ਸਾਰੇ ਭਰੇ ਪਏ ਨੇ। ਔਰ ਇਹਦੇ ਨਾਲ ਜਿਹੜਾ ਧਰਮੇੜੀ, ਹਾਸ਼ਮਪੁਰ, ਸਸਾ, ਸਸੀ ਗੁੱਜਰਾਂ, ਹਰੀਪੁਰ, ਇਹ ਬਹੁਤ ਸਾਰੇ ਪਿੰਡਾਂ ਦਾ ਜਿਹੜਾ ਨੁਕਸਾਨ ਹੈ ਜਿਹੜਾ ਉਹ ਹੁੰਦਾ। ਸੋ ਅਸੀਂ ਡੀਸੀ ਸਾਹਿਬ ਪਟਿਆਲਾ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੂੰ ਕਿਹਾ ਕਿ ਡੀਸੀ ਜਿਹੜਾ ਹਰਿਆਣਾ ਕੈਥਲ ਹੈ ਉਹਨਾਂ ਨਾਲ ਗੱਲਬਾਤ ਕਰੋ, ਉਹ ਵੀ ਆਪਦੇ ਤਰੀਕੇ ਤੇ ਗੱਲ ਕਰ ਰਹੇ ਨੇ ਔਰ ਅਸੀਂ ਵੀ ਆਪਦੇ ਤਰੀਕੇ ਤੇ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂਗੇ।
ਉਹ ਹਰਿਆਣੇ ਦੇ ਸੀਐਮ ਸਾਹਿਬ ਨਾਲ ਕਰਕੇ ਗੱਲਬਾਤ ਜਿਹੜਾ ਇਸ ਮਸਲੇ ਨੂੰ ਹੱਲ ਕਰਾਉਣ ਵਾਸਤੇ ਅਸੀਂ ਉਹ ਜਿਹੜਾ ਪੂਰਾ ਸੰਘਰਸ਼ ਕਰਾਂਗੇ।
ਕਿਉਂਕਿ ਵਿਧਾਨ ਸਭਾ ਸੈਸ਼ਨ ਆ ਰਿਹਾ, ਉਸ ਦੇ ਵਿੱਚ ਮੁੱਦਾ ਉਠਾਇਆ ਜਾਵੇਗਾ?
ਆ ਬਿਲਕੁਲ ਜੀ, ਇਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਕਿਉਂਕਿ ਹੁਣ ਪਿੱਛੋਂ ਪਾਣੀ ਸਾਰਾ ਉਤਰ ਗਿਆ, ਪਰ ਇੱਥੇ ਹਜੇ ਵੀ ਜਿਹੜੀ ਹੈਗੀ ਆ ਡਾਫ ਉਸੇ ਤਰ੍ਹਾਂ ਜਿਹੜਾ ਡਾਫ ਲੱਗੀ ਹੋਈ ਆ। ਮੈਨੂੰ ਨਹੀਂ ਲੱਗਦਾ ਹਜੇ 5-4 ਦਿਨ ਪਾਣੀ ਉਰੋਂ ਉਤਰੂਗਾ। ਸੋ ਇਸ ਕਰਕੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਇਹ ਨਹਿਰ ਬਣਾਈ ਗਈ ਆ, ਉਹਦਾ ਪ੍ਰੋਪਰ ਤਰੀਕੇ ਨਾਲ ਸਾਈਫਨ ਦਾ ਜਿਹੜਾ ਧਿਆਨ ਨਹੀਂ ਰੱਖਿਆ ਗਿਆ, ਜਿਹੜਾ ਨੁਕਸਾਨਦਾਇਕ ਹੈ। ਸਗੋਂ ਚਾਹੀਦਾ ਜਦੋਂ ਵੀ ਕੋਈ ਸੜਕ ਬਣਨੀ ਆ ਜਾਂ ਕੋਈ ਨਹਿਰ ਬਣਨੀ ਆ ਤਾਂ ਪਾਣੀ ਦਾ ਬਹਾਅ ਦੇਖਣਾ ਚਾਹੀਦਾ, ਉਹਦੇ ਸਾਈਫਨ ਪ੍ਰੋਪਰ ਤਰੀਕੇ ਨਾਲ ਜਾਂ ਅੰਡਰਗਰਾਉਂਡ ਬਣਾ ਕੇ ਜਿਹੜੀ ਰੱਖੀ ਜਾਵੇ ਤਾਂ ਕਿ ਕਿਸੇ ਨੂੰ ਨੁਕਸਾਨ। ਦੇਖੋ, ਅਸੀਂ ਤਾਂ ਸਾਰੀ ਪਹਿਲਾਂ ਹੀ ਕਹਿ ਰਹੇ ਹਾਂ ਕਿ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਪੰਜਾਬ ਵਿੱਚ ਆ ਰਹੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਵੀ ਆਖਦੇ ਹਾਂ। ਔਰ ਇਹਦੇ ਨਾਲ ਹੀ ਜਿਹੜੇ ਪੰਜਾਬ ਦਾ 60,000 ਕਰੋੜ ਰੁਪਈਆ, ਚਾਹੇ ਉਹ ਜੀਐਸਟੀ ਹੈ, ਚਾਹੇ ਆਰਡੀਐਫ ਹੈ ਜਾਂ ਹੈਲਥ ਦਾ ਜਿਹੜਾ ਪੈਸਾ ਉਹ ਰਿਲੀਜ਼ ਕਰਨ। ਉਹਦੇ ਨਾਲ ਹੀ ਕੋਈ ਅੱਛੀ ਅਮਾਉਂਟ ਹੈ ਜਿਹੜੀ ਪੰਜਾਬ ਵਾਸਤੇ ਪੈਕੇਜ ਹੈ ਜਿਹੜਾ ਘੱਟ ਤੋਂ ਘੱਟ 20 ਤੋਂ 25,000 ਕਰੋੜ ਰੁਪਈਆ, ਉਹ ਵੀ ਅੱਜ ਦੇ ਕੇ ਜਾਣ। ਸਾਨੂੰ ਖੁਸ਼ੀ ਹੋਊਗੀ ਜੇ ਪ੍ਰਧਾਨ ਮੰਤਰੀ ਸਾਹਿਬ ਇੱਥੇ ਆ ਕੇ ਪੈਸੇ ਨੇ ਜਿਹੜੇ ਉਹ ਅਨਾਉਂਸ ਕਰਕੇ ਜਾਣ, ਦੇ ਕੇ ਜਾਣ ਕਿ ਅਸੀਂ 25,000 ਜਾਂ 30,000 ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਦੇ ਕੇ ਚੱਲਿਆ, ਕਿਉਂਕਿ ਪੰਜਾਬ ਉਹ ਸਟੇਟ ਹੈ ਜਿਹੜੀ ਹਮੇਸ਼ਾ ਜਦੋਂ ਵੀ ਦੇਸ਼ ਤੇ ਕੋਈ ਔਖ ਆਈ ਆ ਤਾਂ ਅੱਗੇ ਹੋ ਕੇ ਪੰਜਾਬ ਨੇ ਉਹਦੀ ਹਮੇਸ਼ਾ ਡਟ ਕੇ ਲੜਾਈ ਲੜੀ ਆ ਔਰ ਹਮੇਸ਼ਾ ਔਰ ਜਿੱਤ ਪ੍ਰਾਪਤ ਕੀਤੀ ਹੈ। ਸੋ ਉਮੀਦ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਪੂਰਾ ਪੰਜਾਬ ਦਾ ਸਾਥ ਦੇਣਗੇ। ਦੇਖੋ, ਇਹ ਉਹ ਪੰਜਾਬ ਹੈ ਜਿੱਥੇ ਕਿਤੇ ਵੀ ਭੀੜ ਪਈ ਆ ਉੱਥੇ ਅੱਗੇ ਹੋ ਕੇ ਖੜੇ ਨੇ। ਸੋ ਇਸ ਕਰਕੇ ਉਮੀਦ ਕਰਦੇ ਹਾਂ ਪ੍ਰਧਾਨ ਮੰਤਰੀ ਜੀ ਜਿਹੜੇ ਪੈਕੇਜ ਆ ਉਹ ਵਧੀਆ ਪੈਕੇਜ ਦੇ ਕੇ ਜਾਣਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.